ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Bhana Sidhu ਤੇ ਚਾਰ ਪਰਚੇ ਪਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਪਰਚਿਆਂ ਦਾ ਖੁਲਾਸਾ ਹੋ ਗਿਆ ਕਿ ਕਿਸ ਸ਼ਖਸ ਨੇ ਕਰਾਏ ਨੇ, ਪਰ ਇੱਕ ਦਾ ਖੁਲਾਸਾ ਨਹੀਂ ਹੋਇਆ, ਜੋ ਕਿ Bhana Sidhu ਤੇ ਚੈਨੀ ਚੋਰੀ ਦਾ ਮਾਮਲਾ ਦਰਜ ਹੋਇਆ ਸੀ, ਉਸ ਦੇ ਬਾਰੇ ਕੋਈ ਵੀ ਵਿਅਕਤੀ ਸਾਹਮਣੇ ਨਹੀਂ ਆਇਆ। ਪਰ ਵਿਸ਼ਵਜੀਤ ਦਾ ਕਹਿਣਾ ਹੈ ਕਿ ਉਸ ਪੁਲਿਸ ਅਫਸਰ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਨੇ ਇਹ ਚੈਨੀ ਚੋਰੀ ਦਾ ਪਰਚਾ ਦਿੱਤਾ। ਅਗਰ ਸੱਚਾ ਹੈ ਤਾਂ ਉਹ ਸ਼ਖਸ ਸਾਹਮਣੇ ਆਵੇ। ਤੇ ਦੂਜਾ ਵਿਸ਼ਵਜੀਤ ਨੇ ਇਹ ਕਿਹਾ ਕਿ ਲੱਖੇ ਸਿਧਾਣੇ ਹੋਰਾਂ ਨੂੰ ਕਿ ਹਾਈ ਕੋਰਟ 'ਚ ਵਕੀਲ ਕਰਕੇ ਸਰਕਾਰ ਦੀ ਨਾਸਾਂ 'ਚੋਂ ਧੂੰਆਂ ਕਢਵਾਓ। ਹੋਰ ਕੀ ਕੀ ਕਿਹਾ, ਆਓ ਲੈ ਚੱਲਦੇ ਹਾਂ ਤੁਹਾਨੂੰ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਹੋਣਗੇ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਨਾ ਤਾਂ ਜੋ ਹਰ ਇੱਕ ਸ਼ਖਸ ਤੱਕ ਪਹੁੰਚ ਸਕੇ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵੱਲ, ਉਦੋਂ ਤੱਕ ਦੇ ਲਈ ਧੰਨਵਾਦ।
ਪੰਜਾਬ ਦੇ ਲੋਕੋ, ਤੁਹਾਨੂੰ ਸਾਰਿਆਂ ਨੂੰ ਇਹ ਤਾਂ ਪਤਾ ਹੀ ਆ ਵੀ Bhana Sidhu ਤੇ ਇੱਕ ਚੈਨੀ ਚੋਰ ਦਾ ਪਰਚਾ ਪਾਤਾ ਇਹਨਾਂ ਨੇ ਵੀ ਚੈਨੀ ਲੁੱਟੀ ਦਾ ਤਿੰਨ ਸੌ ਉਨਾਸੀ ਬੀ ਇਹਨਾਂ ਨੇ ਇਹ ਤਾਂ ਲਾਤੀ ਆ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਸ ਟਾਈਮ ਆਪਾਂ ਰੌਲਾ ਤਾਂ ਸਾਰੇ ਪਾਈ ਜਾਂਦੇ ਆ, ਜਿਹੜੇ ਏਐਸਆਈ ਨੇ ਪਰਚਾ ਦਰਜ ਕੀਤਾ ਹੋਣਾ ਉਹ ਪਹਿਲਾਂ ਤੇ ਇਹ ਦੱਸੇ ਵੀ ਉਹ ਕੰਪਲੇਂਟ ਜਿਹੜੀ ਚੈਨੀ ਚੋਰੀ ਦੀ ਆ ਉਹ ਦਿੱਤੀ ਕਿਹਨੇ ਆ ਤੇ ਉਹ ਚੈਨੀ ਚੋਰੀ ਹੋਈ ਕਿਹਦੀ ਆ, ਉਹ ਹੋਈ ਕਿੱਥੋਂ ਆ। ਜਿਹੜੇ ਟਾਈਮ ਤੇ ਇਹ ਪਰਚਾ ਪਾ ਰਹੇ ਆ ਉਸ ਟਾਈਮ ਤੇ ਉਹ ਜੇਲ੍ਹ ਦੇ ਵਿੱਚ ਬੈਠਾ ਤੇ ਇਹਦੇ ਵਿੱਚ ਤਾਂ ਜਿਹੜਾ ਪਰਚਾ ਲਿਖਣ ਵਾਲਾ ਉਹ ਸਿੱਧੇ ਤੌਰ ਤੇ ਅੰਦਰ ਜਾਂਦਾ। ਮੈਂ ਲੱਖੇ ਸਿਧਾਣੇ ਹੋਰਾਂ ਨੂੰ ਬੇਨਤੀ ਕਰਦਾ ਕਿ ਭਾਈ ਸਾਹਿਬ ਇੱਕ ਕੰਮ ਕਰੋ, ਚੰਗਾ ਜਿਹਾ ਵਕੀਲ ਲੈ ਕੇ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਦਾ ਵਕੀਲ ਲੈ ਕੇ ਇਹ ਸਰਕਾਰ ਦੇ ਨਾਸਾਂ ਧੂੰਆਂ ਕਢਾਓ ਤੁਸੀਂ। ਤੇ ਨਾਲ ਮੈਨੂੰ ਇੱਕ ਗੱਲ ਹੋਰ ਕਿਸੇ ਨੇ ਪੁੱਛੀ, ਕਹਿੰਦੇ ਵਿਸ਼ਵਦੀਪ ਸਿਆਂ ਤੂੰ ਦਸਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਕਿੰਨੇ ਨੰਬਰ ਦਿੰਨਾ? ਮੈਂ ਆਖਿਆ ਕਿਹਨੂੰ? ਕਹਿੰਦੇ ਭਗਵੰਤ ਮਾਨ ਨੂੰ। ਮੈਂ ਕਿਹਾ ਇੱਕ ਵਾਰੀ ਹੋਰ ਜਿਹੜਾ ਭਗਵੰਤ ਮਾਨ ਬੌਕਰ ਵਾਲਾ? ਕਹਿੰਦੇ ਹਾਂ। ਮੈਂ ਕਿਹਾ ਉਹ ਜਿਹੜਾ ਕਦੇ ਕਮੇਡੀਆਂ ਕਰਦਾ ਸੀ? ਕਹਿੰਦੇ ਹਾਂ। ਮੈਂ ਕਿਹਾ ਤੂੰ ਕਿੰਨੇ ਦਿੰਨਾ? ਉਹ ਆਂਦਾ ਬਈ ਮੈਂ ਤਾਂ ਜ਼ੀਰੋ ਦਿੰਨਾ। ਮੈਂ ਕਿਹਾ ਮੈਂ ਦਸਾਂ ਚੋਂ ਦਸ ਨੰਬਰ ਦਿੰਨਾ ਭਗਵੰਤ ਮਾਨ ਨੂੰ। ਕਹਿੰਦਾ ਕਿਉਂ ਐਡਾ ਨਾਲੇ ਤੂੰ ਉਹਨੂੰ ਨਿੰਦਦਾ ਕਈ ਕੰਮਾਂ 'ਚ। ਮੈਂ ਕਿਹਾ ਮੈਂ ਭਗਵੰਤ ਮਾਨ ਨੂੰ ਦਸਾਂ ਚੋਂ ਦਸ ਨੰਬਰ ਦਿੰਨਾ ਕਿ ਨਾ ਤਾਂ ਕੋਈ ਇਹਦੇ ਵਰਗਾ ਨਿਕੰਮਾ ਮੁੱਖ ਮੰਤਰੀ ਆਇਆ ਤੇ ਨਾ ਕੋਈ ਬਣੂਗਾ, ਦਸਾਂ ਚੋਂ ਦਸ ਤਾਂ ਬਣਦੇ ਹੀ ਆ। ਫਿਰ ਕਹਿੰਦਾ ਸਵਾਲ ਤਾਂ ਆਪਣੇ ਇੱਕੋ ਜਿਹਾ ਹੀ ਆ। ਮੈਂ ਕਿਹਾ ਤੂੰ ਆਪਦਾ ਕੰਮ ਕਰ, ਸਵਾਲ ਤਾਂ ਫਰਕਾਂ ਦੇ ਵਿੱਚ ਇਹ ਆ ਕਿ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਲੜਦਾ ਹੁੰਦਾ ਸੀ ਤੇ ਤੂੰ ਦੋ ਹਜ਼ਾਰ ਵੀਹ ਚ ਇਹਨਾਂ ਦਾ ਪ੍ਰਚਾਰ ਕਰਦਾ ਹੁੰਦਾ ਸੀ। ਹੁਣ ਮੈਂ ਭਗਵੰਤ ਮਾਨ ਸਿਆਂ ਤੈਨੂੰ ਕਹਿਣਾ ਕਿ ਤੇਰੀ ਮਰਜ਼ੀ ਆ, ਦਸਾਂ ਚੋਂ ਦਸ ਲੈਣੇ ਆ ਉਹ ਚੰਗੇ ਲੈ ਲਾ, ਨਹੀਂ ਮੰਦਿਆਂ ਦਾ ਕਾਗਜ਼ ਤਾਂ ਤੇਰੇ ਤਿਆਰ ਹੋਈ ਪਏ ਆ, ਜ਼ੀਰੋ ਦੀ ਖੋਜ ਹੋਈ ਤੇਰੀ ਪਾਰਟੀ ਵਾਸਤੇ ਸੀ। ਨਾਲੇ ਭਗਵੰਤ ਮਾਨ ਸਿਆਂ Bhana Sidhu ਵਰਗਿਆਂ ਨੂੰ ਅੰਦਰ ਕਰਾ ਕੇ ਪੰਜਾਬ ਦੇ ਭਲੇ ਨਹੀਂ ਹੋਣੇ। ਕਿਹੜੀ ਗੱਲੋਂ ਤੂੰ ਪੰਜਾਬ ਤੇ ਬੋਲਣ ਵਾਲਿਆਂ ਨੂੰ ਅੰਦਰ ਕਰਾਉਣਾ? ਕਿਹੜੀ ਗੱਲੋਂ ਤੂੰ ਉਹਨਾਂ ਵਰਗਿਆਂ ਤੇ ਪਰਚੇ ਕਰਾਉਣਾ? ਕੀ ਗੱਲ ਤੇਰੇ ਕੋਈ ਵੱਖਰੀ ਮਤਲਬ ਰੂਹ ਆ ਗਈ ਆ ਵਿੱਚ, ਕੋਈ ਆਪਦੀ ਬੁਰਾਈ ਸੁਣਨਾ ਨਹੀਂ ਚਾਹੁੰਦਾ। ਜੇਕਰ ਬੁਰਾਈ ਕਰ, ਜੇਕਰ ਸੁਣਨ ਦਾ ਸ਼ੌਂਕ ਨਹੀਂ ਤਾਂ ਚੰਗਿਆਈ ਕਰ। ਚੰਗਿਆਈ ਮੈਨੂੰ ਦੱਸ, ਜਿਹੜੇ ਤੂੰ ਅਕਸਰ ਕਹਿਣਾ ਰਹਿਣਾ ਅਸੀਂ ਲੋਕਾਂ ਦੇ ਨੌਕਰ ਆਂ, ਅਸੀਂ ਲੋਕਾਂ ਦੇ ਨੌਕਰ ਆਂ, ਤੇ ਲੋਕਾਂ ਦੇ ਨੌਕਰ ਤੁਸੀਂ ਹੈ ਕਿੱਥੋਂ ਆ? ਜੇਕਰ ਤੂੰ ਲੋਕਾਂ ਦਾ ਨੌਕਰ ਹੁੰਦਾ ਤਾਂ ਜਿਹੜੇ ਲੋਕ Bhana Sidhu ਕੋਲ ਜਾਂਦੇ ਆ ਉਹ ਤੇਰੇ ਬਾਰ ਚ ਹੋਣੇ ਸੀ। ਤੇਰੇ ਬਾਰ ਚ ਵੀ ਆਉਂਦੇ ਆ, ਤੂੰ ਵਿਛਾੜਾ ਪਵਾ ਦਿੰਨਾ। ਤੇਰੇ ਬਾਰ ਚ ਆਉਂਦੇ ਆ, ਤੂੰ ਡਾਂਗਾ ਮਰਵਾ ਦਿੰਨਾ। ਤੇਰੇ ਬਾਰ ਚ ਆਉਂਦੇ ਆ, ਤੂੰ ਉਹਨਾਂ ਦੇ ਹੱਥ ਪੈਰ ਤੜਵਾ ਦਿੰਨਾ। ਉਹ ਸਾਡੀਆਂ ਧੀਆਂ ਭੈਣਾਂ ਤੇਰੇ ਕੋਲ ਆਉਂਦੀਆਂ, ਤੂੰ ਖੇਤਾਂ 'ਚ ਉਹਨਾਂ ਨੂੰ ਮਧੋਲ ਦਿੰਨਾ, ਉਹਨਾਂ ਦੀਆਂ ਚੁੰਨੀਆਂ ਲਵਾ ਦਿੰਨਾ। ਸਾਡੇ ਨੌਜਵਾਨ ਆਉਂਦੇ ਆ, ਤੂੰ ਉਹਨਾਂ ਦੀਆਂ ਪੱਗਾਂ ਲਵਾ ਦਿੰਨਾ। ਜੇ ਇਹ ਜਿਹੜੀ ਤੇਰੇ ਕੋਲ ਕਲਮਾ ਹਰਾ ਪੈਨ, ਇਹ ਪੰਜਾਂ ਸਾਲਾਂ ਵਾਸਤੇ ਆ। ਕਹਿੰਦਾ ਇਹ ਪੰਜ ਸਾਲ ਆ, ਕਹਿੰਦਾ ਕਿ ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਤਿੰਨ ਸਾਲ ਰਹਿ ਗਏ ਆ, ਐਟੋਮੈਟਿਕਲੀ ਤੇਰੇ ਜਿਹੜੇ ਆ ਆਟੋਮੈਟਿਕ ਤੇਰੇ ਜਿਹੜੇ ਪਿੰਡ ਦੀ ਸ਼ਾਹੀ ਸੁੱਕ ਜਾਣੀ ਆ ਦੋ ਹਜ਼ਾਰ ਸਤਾਈ ਚ। ਮੰਨਿਆ ਪੰਜਾਬ ਦੇ ਲੋਕਾਂ ਤੋਂ ਗਲਤੀ ਹੋ ਗਈ, ਮੰਨਿਆ ਉਹ ਡਰਾਮੇਬਾਜ਼ਾਂ ਨੂੰ ਡਰਾਮਾ ਵਿਖਾਇਆ ਉਹਨਾਂ ਨੇ, ਜਿਵੇਂ ਦੋ ਦੋ ਰੁਪਈਏ ਦਿੰਦੇ ਆ ਡਰਾਮੇ ਵਾਲਿਆਂ ਨੂੰ, ਤੈਨੂੰ ਉਹਨਾਂ ਨੇ ਦੋ ਦੋ ਰੁਪਈਆਂ ਦੀ ਥਾਂ ਤੇ ਤੈਨੂੰ ਵੋਟ ਪਾਤੀ ਆ। ਤੇ ਜੇਕਰ ਉਹਨਾਂ ਨੇ ਤੈਨੂੰ ਰਾਜਾ ਬਣਾਤਾ ਤੇ ਐਡਾ ਹੰਕਾਰ ਨਾ ਕਰ। ਰਹੀ ਗੱਲ ਸੋਨਾ ਲੁੱਟਣ ਦੀ, ਮੈਂ ਫਿਰ ਤੋਂ ਆਣਾ ਭਗਵੰਤ ਮਾਨ ਸਿਆਂ, ਜਦੋਂ ਲੋਕਾਂ ਦੇ ਨਾਲ ਧੱਕਾ ਹੁੰਦਾ ਉਹਨਾਂ ਨੇ ਥਾਣੇ ਜਾਣਾ ਹੁੰਦਾ, ਜੇ ਥਾਣੇ ਨਾ ਸੁਣਵਾਈ ਹੋਵੇ ਉਹਨਾਂ ਨੇ ਡੀਐਸਪੀ ਕੋਲ ਜਾਣਾ ਹੁੰਦਾ, ਜੇਕਰ ਉੱਥੇ ਨਾ ਸੁਣਵਾਈ ਹੋਵੇ ਉਹਨਾਂ ਨੇ ਐਸਐਸਪੀ ਕੋਲ ਜਾਣਾ ਹੁੰਦਾ, ਜਦੋਂ ਇਹ ਵੀ ਨਾ ਸੁਣਨ ਉਹਨਾਂ ਨੇ ਐਮਐਲਏ ਕੋਲ ਜਾਣਾ ਹੁੰਦਾ, ਜੇ ਐਮਐਲਏ ਨਾ ਸੁਣੇ ਤਾਂ ਉਹਨਾਂ ਨੇ ਜਿਹੜਾ ਕਹਿ ਲਓ ਵੀ ਮੁੱਖ ਮੰਤਰੀ ਕੋਲ ਜਾਣਾ ਹੁੰਦਾ। ਪਰ ਜਿਹੜਾ ਮੁੱਖ ਮੰਤਰੀ ਆ, ਜੇਕਰ ਉਹੀ ਕੰਨਾਂ ਦਾ ਕੱਚਾ ਤੇ ਅੱਖਾਂ ਤੋਂ ਦਿਸਣਾ ਬੰਦ ਕਰ ਲਵੇ ਤੇ ਕੰਨਾਂ ਤੋਂ ਸੁਣਨਾ ਨੂੰ ਬੰਦ ਹੋ ਜਾਵੇ, ਤਾਂ ਫਿਰ ਕੱਲਾ ਬੋਲਦਾ ਹੀ ਹੋਵੇ। ਫਿਰ ਜਿਨ੍ਹਾਂ ਨੇ ਤੇਰੇ ਕੋਲ ਵੰਗਾਰਾਂ ਲਾਉਣੀਆਂ ਸੀ, ਤੇਰੇ ਕੋਲ ਆ ਕੇ ਦੁੱਖ ਰੋਣੇ ਸੀ, ਉਹ ਤੂੰ ਉਹਨਾਂ ਲੋਕਾਂ ਦੇ ਜਿਹੜੇ ਉਹ ਲੋਕ ਜਾ ਕੇ ਦੁੱਖ ਕਿਸੇ ਹੋਰ ਕੋਲ ਰੋਂਦੇ ਆ, ਤੇ ਜਿਹੜਾ ਅੱਖਾਂ ਪੂੰਝਦਾ ਸੀ ਤੂੰ ਉਹਦੀਆਂ ਅੱਖਾਂ 'ਚ ਤੱਤੇ ਸਰੀਏ ਮਾਰੇ ਆ। ਰੱਬ ਦੇ ਘਰ ਨਿਆਂ ਨਹੀਂ ਹੋਣਾ, ਤੇਰੇ 'ਚ ਹੰਕਾਰ ਬੋਲਦਾ, ਉਹ ਤੇਰੇ 'ਚ ਹੰਕਾਰ ਬੋਲਦਾ। ਮੈਂ ਬੋਲਣਾ ਤਾਂ ਬੜੇ ਚੰਗੇ ਢੰਗ ਨਾਲ ਸੀ, ਪਰ ਮੇਰੀ ਸਿਹਤ ਸਾਥ ਨਹੀਂ ਦਿੰਦੀ। ਮੈਂ ਭਗਵੰਤ ਮਾਨ ਸਿਆਂ ਕਹੂੰਗਾ, ਇੰਨਾ ਹੰਕਾਰ ਚੰਗਾ ਨਹੀਂ ਹੁੰਦਾ, ਰੱਬ ਤੋਂ ਡਰ ਜਾ। ਜਿਹੜਾ ਤੂੰ ਜ਼ੋਰ ਲਾਈ ਜਾਂਦਾ, ਕਦੇ ਆ ਲੱਖੇ ਸਿਧਾਣੇ ਵਰਗਿਆਂ ਤੇ ਪਰਚੇ ਕਰਾਤੇ, ਦੋ ਹਜ਼ਾਰ ਮੇਰੇ ਫੱਟੀਆਂ 'ਚ ਕਿ ਦੋ ਹਜ਼ਾਰ ਬਾਈ 'ਚ ਮੇਰੇ ਫੱਟੀਆਂ 'ਚ ਕਿੱਲ ਗੱਡਤੇ ਸੀ। ਮੈਂ ਗਰੀਬ ਬੰਦਾ ਸੀ, ਮੈਂ ਕੋਈ ਗੱਲ ਨਹੀਂ, ਉਹ ਜਾਣੇ ਕਿਵੇਂ ਨਾ ਕਿਵੇਂ ਉਰਾਂ ਪੂਰਾ ਕਰਕੇ ਜ਼ਰੂਰ ਕਰਜ਼ਾਈ ਹੋਇਆ।
ਤੂੰ ਦਸਾਂ ਦਸਾਂ ਹਜ਼ਾਰਾਂ ਦੇ ਇਲਜ਼ਾਮ ਲਵਾਏ Bhana Sidhu ਵਰਗਿਆਂ ਤੇ ਜਾਂ ਕਈਆਂ ਹੋਰਾਂ ਤੇ, ਦਸ ਦਸ ਹਜ਼ਾਰ ਰੁਪਈਆਂ ਦੇ ਇਲਜ਼ਾਮ ਲਾ ਕੇ ਤੂੰ ਸ਼ੇਰਾਂ ਅੱਗੇ ਕੀੜੀਆਂ ਸਿੱਟੀਆਂ। ਸ਼ੇਰਾਂ ਦਾ ਕਦੇ ਕੀੜੀਆਂ ਖਾ ਕੇ ਢਿੱਡ ਨਹੀਂ ਭਰਦਾ। ਉਹ ਜਿਹੜਾ ਸ਼ੇਰ ਆ, ਉਹ ਚੰਗੇ ਜਿਹੜੇ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਉਹਨਾਂ ਨੂੰ ਸਿੱਟਦੇ ਹੁੰਦੇ ਆ। ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਸੀ, ਤੇਰੇ ਬਾਨਵੇਂ ਐਮਐਲਏ ਨੂੰ ਆਉਣੀ ਚਾਹੀਦੀ ਸੀ। ਤੁਹਾਡੇ ਆ ਜਿਹੜਾ ਕਹਿ ਲੈਣਾ ਵੀ ਇੱਕ ਇੱਕ ਗੱਲ ਸੀ, ਜੇਬ ਜੀ ਭੂਤ ਹੋ ਜਾਂ ਢਾਲਾ, ਤੁਹਾਡੇ ਢਾਲੇ ਲਾਉਣ ਵਾਲੇ ਹੋਏ ਪਏ ਆ। ਤੁਹਾਨੂੰ ਪਤਾ ਨਹੀਂ ਕੌਣ ਚੁੰਬੜ ਗਿਆ। ਨਾ ਤਾਂ ਤੁਹਾਨੂੰ ਸ਼ਰਮ ਆਉਂਦੀ ਆ, ਨਾ ਤੁਸੀਂ ਲੋਕਾਂ ਦੀਆਂ ਗੱਲਾਂ ਦਾ ਜਵਾਬ ਦਿੰਦੇ ਆ। ਸ਼ੇਰਾਂ ਅੱਗੇ ਕੀੜੀਆਂ ਸਿੱਟਦੇ ਆ। ਕਦੇ ਵੀ ਦਸ ਹਜ਼ਾਰ ਰੁਪਏ ਦੇ ਵਿੱਚ ਕਦੇ ਵੀ ਇਹ ਜਿਹੜੇ ਬੋਲਣ ਵਾਲੇ ਆ ਕਦੇ ਕੋਈ ਨਹੀਂ ਵਿਕਦੇ ਆ। ਭਗਵੰਤ ਮਾਨ ਸਿਆਂ, ਲੱਖੇ ਸਿਧਾਣੇ ਵਰਗਿਆਂ ਦੀਆਂ, ਹੋਰਾਂ ਦੀਆਂ ਤੇਰੀਆਂ ਜਿਹੜਾ ਕਹ ਲੋ ਮੀਟਿੰਗਾਂ ਹੁੰਦੀਆਂ ਰਹੀਆਂ, ਉਹ ਤੇਰੇ ਨਾਲ ਕੋਈ ਨਾ ਕੋਈ ਅੱਲਾ ਭੱਬਾ ਕਰ ਲੈਂਦੇ ਆ। ਮੈਨੂੰ ਕਈ ਐਮਐਲਏ ਜਾਣਦੇ ਆ, ਹੋਰਾਂ ਜਿਹੜੇ ਕਈ ਪੰਜਾਬ 'ਚ ਬੋਲਦੇ ਆ ਸਾਰੇ ਹੀ ਜਾਣਦੇ ਆ, ਉਹਨਾਂ ਨਾਲ ਅੱਲੇ ਭੱਬੇ ਕਰ ਲੈਂਦੇ। ਕਿਹੜੀ ਪਾਰਟੀ ਦਾ Bhana Sidhu ਨੂੰ ਬੰਦਾ ਨਹੀਂ ਜਾਣਦਾ? ਕਿਹੜੀ ਪਾਰਟੀ ਦਾ ਮੈਨੂੰ ਕੋਈ ਐਮਐਲਏ ਨਹੀਂ ਜਾਣਦਾ? ਕਿਹੜੀ ਪਾਰਟੀ ਦਾ ਲੱਖੇ ਸਿਧਾਣੇ ਨੂੰ ਨਹੀਂ ਜਾਣਦਾ? ਉਹ ਜਿਹੜੇ ਦਸਾਂ ਦਸਾਂ ਹਜ਼ਾਰਾਂ ਰੁਪਈਆਂ ਦੀ ਤੂੰ ਗੱਲ ਕਰਦਾ, ਉਹ ਇਹਨਾਂ ਦੇ ਫੋਨਾਂ ਤੇ ਲੱਖਾਂ ਰੁਪਈਆ ਇਕੱਠਾ ਹੋ ਜਾਂਦਾ। ਹਾਂ, ਮੇਰੀ ਗੱਲ ਅਲੱਗ ਆ, ਮੈਂ ਇਹ ਗੱਲ ਕਹੂੰਗਾ ਕਿ ਭਾਈ ਸਾਹਿਬ ਮੈਨੂੰ ਜਾ ਭਲਾ ਤੂੰ ਆ ਜਾ, ਭਲਾ ਕੋਈ ਹੋਰ ਆ ਜੇ, ਕੇਜਰੀਵਾਲ ਆ ਜੇ, ਤੁਸੀਂ ਮਰਵਾ ਤਾਂ ਸਕਦੇ ਆ ਲੋਕਾਂ ਨੂੰ, ਡਰਾ ਤਾਂ ਸਕਦੇ ਆ, ਪਰ ਉਹ ਡਰਦੇ ਨਹੀਂ। ਯਾਦ ਰੱਖੋ, ਜਿਹੜੇ ਪੰਜਾਬ ਵਾਸਤੇ ਖੜਦੇ ਆ ਉਹ ਡਰਦੇ ਨਹੀਂ, ਤੇ ਜਿਹੜੇ ਡਰਦੇ ਆ ਉਹ ਕਦੇ ਖੜਦੇ ਨਹੀਂ। ਤੁਸੀਂ ਮਰਵਾ ਸਕਦੇ ਆ, ਤੁਸੀਂ ਲੋਕਾਂ ਨੂੰ ਬੋਲਣ ਤੋਂ ਨਹੀਂ ਹਟਾ ਸਕਦੇ, ਨਾ ਡਰਾ ਸਕਦੇ ਆ। ਡਰਨਗੇ ਉਹ ਜਿਹੜੇ ਕੁਰਸੀਆਂ ਦੇ ਭੁੱਖੇ ਹੋਏ। ਤੇ ਮੈਂ ਇਹ ਗੱਲ ਕਹਿ ਦੇਵਾਂ ਕਿ ਯਾਦ ਰੱਖ, ਤੂੰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਖਿਲਾਫ ਕਿੰਨਾ ਬੋਲਦਾ ਰਿਹਾ, ਕੈਪਟਨ ਅਮਰਿੰਦਰ ਸਿੰਘ ਦੇ ਤੂੰ ਠਾਠੀ ਬਾਰੇ ਬੋਲਣਾ, ਕਦੇ ਭੀੜੀ ਪਜਾਮੀ ਬਾਰੇ ਬੋਲਣਾ। ਆਖੇ ਆਖੇ ਮੈਨੂੰ ਆਖੇ ਨਹੁੰ ਨੂੰ ਕਰੇ ਚਤਰਾਈਆਂ ਨਹੀਂ, ਆਪਦੇ ਸੱਸੇ ਦਿਨ ਭੁੱਲ ਗਈ। ਤੇਰਾ ਕੰਮ ਤਾਂ ਹੋਇਆ ਪਿਆ ਸੱਸੇ ਨੀ ਸੱਸੇ, ਹੁਣ ਤੂੰ ਆਪਦੇ ਦਿਨ ਭੁੱਲ ਗਈ ਆ। ਤੈਨੂੰ ਆਪਦੇ ਵਾਰੀ ਤਾਂ ਨਹੁੰ ਤੋਂ ਰੋਟੀ ਚਾਹੀਦੀ ਆ, ਤੈਨੂੰ ਆਪਦੇ ਵਾਰੀ ਤਾਂ ਨਹੁੰ ਤੋਂ ਚਾਹ ਚਾਹੀਦੀ ਆ। ਤੈਨੂੰ ਇਹ ਲੱਗਦਾ ਨੀ ਸੱਸੇ, ਤੈਨੂੰ ਲੱਗਦਾ ਵੀ ਮੇਰੀਆਂ ਲੱਤਾਂ ਘੁੱਟੇ। ਆਖੇ ਮੈਂ ਆਖੇ ਨਹੁੰ ਨੂੰ ਕਰੇ ਚਤਰਾਈਆਂ ਨੀ ਸੱਸੇ ਆਪਦੇ ਦਿਨ ਭੁੱਲ ਗਈ। ਤੂੰ ਦਿਨ ਭੁੱਲ ਗਿਆ ਭਰਾਵਾ, ਤੂੰ ਲੋਕਾਂ ਨੂੰ ਕੀ ਬੋਲਦਾ ਰਿਹਾ ਯਾਦ ਕਰ ਲਾ। ਲੋਕਾਂ ਦੇ ਪਰਿਵਾਰਾਂ ਤੱਕ ਨੂੰ ਨਹੀਂ ਛੱਡਿਆ, ਲੋਕਾਂ ਦੀਆਂ ਧੀਆਂ ਭੈਣਾਂ ਤੱਕ ਦੀਆਂ ਤੂੰ ਨਕਲਾਂ ਲਾਉਂਦਾ ਰਿਹਾ। ਅੱਜ ਮੈਂ ਆਖੇ ਮੈਂ ਨਵੀਂ ਬਣੀ ਲਾਹਰਨੀ ਨੀ, ਮੇਰੇ ਸੰਦਾਂ ਵੱਲ ਵੇਖ।
ਲੋਕਾਂ ਤੇ ਝੂਠੇ ਪਰਚੇ ਪਵਾ ਕੇ ਪੰਜਾਬ ਦਾ ਭਲਾ ਨਹੀਂ ਹੋਣਾ। ਜਿਹੜਾ ਜ਼ੋਰ ਸਾਡੇ ਵਰਗਿਆਂ ਤੇ ਲਾਈ ਜਾਨਾ, ਮੈਂ ਆਪਦੀ ਗੱਲ ਕਰ ਰਿਹਾ ਸੀ ਕਿ ਕੋਈ ਬੰਦਾ ਮੈਨੂੰ ਤੇਰੇ ਵਰਗਾ ਕਵੇ ਵੀ ਆ ਜਾ। ਇਸ ਟਾਈਮ ਮੈਂ ਵਾਰ-ਵਾਰ ਦੱਸਿਆ ਕਿ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦਾ ਮੈਂ ਕਰਜ਼ਾਈ ਆਂ, ਮੈਂ ਵਿੱਚ ਕਾਗਜ਼ ਲਾ ਦੂੰਗਾ ਆਪਦੇ। ਤੇ ਭਾਈ ਸਾਹਿਬ, ਕਿਸੇ ਤੁਹਾਡੇ ਐਮਐਲਏ ਦੀ ਗੋਡੀ ਤਾਂ ਮੈਂ ਨਹੀਂ ਲੱਗਿਆ ਤੇ ਦੂਜਿਆਂ ਨੇ ਤਾਂ ਲੱਗਣਾ ਕੀ ਐ ਇਸ ਟਾਈਮ ਜਿਹੜਾ ਬੰਦਾ ਕਰਜ਼ਾਈ ਹੋਵੇ। ਯਾਦ ਰੱਖੋ ਭਗਵੰਤ ਮਾਨ ਜੀ, ਪੰਜਾਬ ਚੋਂ ਚਿੱਟਾ ਬੰਦ ਕਰਾਓ। ਚਿੱਟੇ ਦੇ ਨਾਲ ਮੌਤਾਂ ਹੋਈ ਜਾਂਦੀਆਂ, ਕੈਪਸੂਲ ਸ਼ਰੇਆਮ ਵਿਕਦੇ ਆ। ਆ ਜਿਹੜੇ ਝੋਟੇ ਵਰਗੇ ਵਾ- ਪਲਵਿੰਦਰ ਝੋਟੇ ਵਰਗੇ, ਉਹ ਜਿਹੜਾ ਕੱਲ ਉਹ ਐਡੇ ਐਡੇ ਪੈਕਟ ਫੜਵਾਉਂਦੇ ਆ ਨਸ਼ਿਆਂ ਦੇ, ਉਹ ਉੱਥੋਂ ਤੁਹਾਡੀਆਂ ਅੱਖਾਂ ਤੇ ਕਿਉਂ ਪੱਟੀ ਚੜ੍ਹਦੀ ਆ? ਕਿਹੜੀ ਗੱਲੋਂ ਆਏ ਆ ਕਰਕੇ ਤੁਰਦਾ? ਜਦੋਂ ਤੈਨੂੰ ਸੁਣਾਉਂਦੇ ਆ, ਜਦੋਂ ਬੇਇਲਾਜਾਂ ਬੇਇਲਾਜ ਤੋਂ ਲੋਕ ਮਰਦੇ ਆ, ਇਲਾਜ ਹੈ ਨਹੀਂਗਾ, ਉਦੋਂ ਕਿਉਂ ਅੱਖਾਂ ਤੇ ਅ, ਕਿਉਂ ਕੰਨਾਂ ਤੇ ਹੱਥ ਤੇ ਅੱਖਾਂ ਤੇ ਹੱਥ ਧਰਦਾ? ਕਿਹੜੀ ਗੱਲੋਂ?